5 ਕਨਾਲਾਂ ਦੇ ਇਸ ਥਾਂ ਵਿੱਚ ਜਿਹੜੇ ਆਪਣੇ ਕੋਲੇ ਲਗਭਗ 120 ਫਲਾਂ ਵਾਲੇ ਬੂਟੇ ਲੱਗੇ ਹੋਏ ਹੈਗੇ, ਜਿਹਦੇ ਵਿੱਚ ਫਾਲਸੇ, ਕਰੌਂਦੇ, ਨਿੰਬੂ ਜਾਤੀ ਦੀਆਂ ਸਾਰੀਆਂ ਵੈਰਾਈਟੀਆਂ, ਸੇਬ, ਅਨਾਰ, ਅੰਗੂਰ, ਅਮਰੂਦ, ਉਸ ਤੋਂ ਇਲਾਵਾ ਜਿਹੜਾ ਜਿਵੇਂ ਚੀਕੂ, ਆੜੂ, ਫਿਰ ਕੜੀ ਪੱਤਾ ਤੇ ਨਿੰਬੂ ਦੀਆਂ ਕਾਫੀ ਸਾਰੀਆਂ ਵੈਰਾਈਟੀਆਂ, ਨਾਸ਼ਪਤੀ, ਆਲੂ ਬੁਖਾਰਾ, ਲਗਭਗ ਜਿਹੜੇ ਜਿੰਨੇ ਵੀ ਫਰੂਟ ਆਪਣੇ ਕੋਲੇ ਸਾਲ ਦੇ ਵਿੱਚ ਸਰਕਲ ਦੇ ਹਿਸਾਬ ਨਾਲ ਆਉਣੇ ਚਾਹੀਦੇ ਆ, ਉਹ ਇਹ ਸਾਰੀਆਂ 5 ਕਨਾਲਾਂ ਦੇ ਵਿੱਚ ਲੱਗੇ ਹੋਏ ਆ। ਤੇ ਇਹਦੇ ਜਿਹੜੀ ਆਪਾਂ ਡਿਜ਼ਾਈਨ ਇਸ ਹਿਸਾਬ ਨਾਲ ਬਣਾਇਆ ਕਿ ਇਹਦੇ ਵਿੱਚ ਹੀ ਆਪਾਂ ਜਿਹੜੀਆਂ ਸਬਜ਼ੀਆਂ ਕਰ ਸਕੀਏ ਤੇ ਕੁਛ ਕੁ ਦਾਲਾਂ ਤੇ ਕੁਛ ਕੁ ਮਸਾਲੇ ਜਿਹੜੇ ਇੰਨੀ ਜਗ੍ਹਾ ਦੇ ਵਿੱਚੋਂ ਕੱਢ ਸਕੀਏ। ਜਿਹੜਾ ਬਿਨਾਂ ਰਸਾਇਣਿਕ ਖਾਦਾਂ ਦੇ ਹੋਣ ਕਰਕੇ ਜਿਹੜੀ ਗਰੋਥ ਬੂਟਿਆਂ ਦੀ ਹੋ ਸਕਦਾ ਸਲੋ ਹੋਵੇ, ਪਰ ਲਗਭਗ ਹੁਣ ਜਿਹੜੇ ਸਾਰੇ ਬੂਟਿਆਂ ਤੇ ਥੋੜ੍ਹਾ ਥੋੜ੍ਹਾ ਫਲ ਆਉਣਾ ਸ਼ੁਰੂ ਹੋ ਗਿਆ। ਇਸ ਤਰ੍ਹਾਂ ਸਬਜ਼ੀਆਂ ਤੇ ਕੁਛ ਕੁ ਗੰਨਾ, ਸੁਹੰਜਣਾ, ਕੁਛ ਮੈਡੀਸਨਲ ਪਲਾਂਟ ਵੀ ਇਹਦੇ ਵਿੱਚ ਜਿਹੜੇ ਲੱਗੇ ਹੋਏ ਆ। ਧੰਨਵਾਦ ਜੀ।